ਸਿੰਘ ਜੀ ਖੁਰਾਨਾ ਜੀ, IPS, senior ਕਪਤਾਨ police. ਅੱਜ ਕੱਲ੍ਹ ਠੱਲ੍ਹ ਪਾਉਣ ਵਾਸਤੇ ਉੱਥੋਂ ਹੁਕਮ ਹੋਏ ਹੈਗੇ ਆ। ਮਾਈਨਿੰਗ ਤੁਹਾਨੂੰ ਪਤਾ ਹੀ ਹੈਗਾ ਜੀ, ਇਹ ਮੁੱਦਾ ਬੜਾ ਜ਼ੋਰ ਸ਼ੋਰ ਨਾਲ ਉੱਭਰਿਆ ਹੋਇਆ ਹੈਗਾ। ਇਹਦੇ ਵਿੱਚ ਅਸੀਂ ਕੱਲ੍ਹ ਮਾਈਨਿੰਗ ਡਿਪਾਰਟਮੈਂਟ ਤੇ ਅਸੀਂ ਇੱਕ ਮਤਲਬ ਜਾ ਕੇ ਜਦੋਂ ਸਰਚ ਕਰ ਰਹੇ, ਸਾਨੂੰ ਸਾਈਟ ਮਿਲੀ ਜਿਹਦੇ 'ਚ ਮਾਈਨਿੰਗ ਹੋਈ ਹੋਈ ਸੀਗੀ। ਜੋ ਅਸੀਂ ਉੱਥੇ ਦੇ ਹਾਲਾਤ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇੱਕ FIR lodge ਕੀਤੀ ਹੈ, ਸਟੇਟਮੈਂਟ ਆਫ ਆਪਣੇ ਮਾਈਨਿੰਗ ਡਿਪਾਰਟਮੈਂਟ ਦੇ ਵੱਲੋਂ 21(1) ਤੇ 4(1) ਦੇ ਵਿੱਚ ਮਾਈਨਿੰਗ ਐਕਟ ਦੇ ਵਿੱਚ ਅਸੀਂ ਪਰਚਾ ਦਿੱਤਾ ਹੈਗਾ ਜੀ, ਜਿਹਦੇ ਵਿੱਚ ਉੱਥੇ ਵਿਅਕਤੀ ਕੋਈ ਨਹੀਂ ਪਾਇਆ ਗਿਆ, ਅਣਪਛਾਤੇ ਤੇ ਦਿੱਤਾ ਹੈਗਾ, ਜਿਹਨੂੰ ਅਸੀਂ ਹੁਣ ਨੈਕਸਟ ਸਾਡਾ ਪ੍ਰੋਸੈਸ ਜਿਹੜਾ ਹੈ ਉਹਨਾਂ ਨੂੰ ਲੱਭ ਕੇ ਜਿਹੜੀ ਵੀ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਪਾਵਾਂਗੇ।
ਸਰ, ਕਿੱਦਾਂ ਪਤਾ ਲੱਗਿਆ ਕਿ ਮਾਈਨਿੰਗ ਹੋਈ ਹੈ?
ਜੀ, ਇਹ ਸਾਡੇ ਸਰਚ ਆਪਰੇਸ਼ਨ ਚੱਲਦੇ ਰਹਿੰਦੇ ਹੈਗੇ ਆ ਜੀ, ਜੁਆਇੰਟ ਚੱਲਦੇ ਰਹਿੰਦੇ, ਕਦੇ ਅਸੀਂ ਇਕੱਲੇ ਕਰਦੇ, ਕਦੇ ਉਹ ਇਕੱਲੇ ਕਰਦੇ ਆ ਜੀ, ਤੇ ਕਈ ਵਾਰ ਜੁਆਇੰਟ ਵੀ ਸਾਡੇ ਚੱਲਦੇ ਹੈਗੇ ਆ। ਤਾਂ ਮੇਰੀ ਪੋਸਟਿੰਗ ਇੱਥੇ ਨਈ ਹੈ, ਮੈਂ ਮਤਲਬ ਰਾਤ ਨੂੰ ਜਿਹੜੀ ਇਲਾਕੇ ਦੇ ਵਿੱਚ, ਇਲਾਕੇ ਨੂੰ ਜਾਣਨ ਵਾਸਤੇ, ਕਿਉਂਕਿ ਜਿਹੜੀ ਗਤੀਵਿਧੀਆਂ ਜਿਹੜੀਆਂ ਅਪਰਾਧਿਕ ਹੁੰਦੀਆਂ ਉਹ ਰਾਤ ਨੂੰ ਹੀ ਹੁੰਦੀਆਂ, ਤਾਂ ਮੈਂ ਆਪਣੀ ਟੀਮ ਲੈ ਕੇ ਨਿਕਲ ਜਾਂਦਾ ਹੁੰਦਾ ਤੇ ਜੇ ਸਾਨੂੰ ਲੱਗਦਾ ਹੈ ਕਿ ਵੀ ਕਿੱਥੇ ਕੋਈ ਸ਼ੱਕੀ ਹੈ ਤੇ ਅਸੀਂ ਮਾਈਨਿੰਗ ਡਿਪਾਰਟਮੈਂਟ ਨੂੰ ਵੀ ਫੋਨ ਕਰਕੇ ਸੱਦ ਲੈਂਦੇ ਹੈਗੇ ਆ ਜੀ। ਤਾਂ ਮੈਨੂੰ ਲੱਗਿਆ ਸੀਗਾ ਕਿਉਂਕਿ ਕੁਛ ਦੂਰੋਂ ਲਾਈਟਸ ਵਗੈਰਾ ਜਿਸ ਤਰ੍ਹਾਂ ਪਤਾ ਚੱਲ ਜਾਂਦਾ ਹੈ ਕਿ ਵੀ ਕੁਛ ਹਲਚਲ ਹੋ ਰਹੀ ਹੈਗੀ ਹੈ, ਜਿੱਥੇ ਕੁਛ ਇਹੋ ਜਿਹਾ ਏਰੀਆ ਜਿੱਥੇ ਲਾਈਟ ਨਹੀਂ ਹੋ ਸਕਦੀ ਹੈ, ਉੱਥੇ ਲਾਈਟ ਹੋਏ ਤਾਂ ਸਾਨੂੰ ਉਸ ਚੀਜ਼ ਤੋਂ ਪਤਾ ਚੱਲ ਜਾਂਦਾ ਹੈਗਾ। ਤਾਂ ਜਦ ਸਾਨੂੰ
ਕਿਹੜਾ ਏਰੀਆ ਸਰ ਇਹ?
ਏਰੀਆ ਕਿਹੜਾ ਸਰ?
ਇਹ ਸੀਗਾ ਜੀ ਆਪਣੇ ਜਗ੍ਹਾ ਹੈਗੀ ਖੇੜਾ ਕਲਮੇਟ।
ਕਿਹੜਾ ਕਲਮੇਟ।
ਜੀ ਜੀ ਜੀ, ਉੱਥੇ ਦੀ ਗੱਲ ਹੈਗੀ ਹੈ ਜੀ। ਜਿਹੜਾ ਅਸੀਂ ਕੱਚੇ ਪੁਲ ਵੱਲੋਂ ਜਾਂਦੇ ਹੈਗੇ ਆ ਇਸ ਪਾਸੋਂ, ਅਸੀਂ ਉਸ ਪਾਸੇ ਨੂੰ ਜਾ ਰਹੇ ਸੀਗੇ, ਜਿਹੜੇ ਸਾਨੂੰ ਦੂਰੋਂ ਲੱਗਿਆ ਕਿ ਵੀ ਕੁਛ ਗੱਡੀਆਂ ਜਿਹੜੀਆਂ ਹੈਗੀਆਂ, ਇੱਕ ਅੱਧੀ ਗੱਡੀ ਖੜ੍ਹੀ ਪਾਈ ਹੈ ਜਿਹਦੀ ਲਾਈਟ ਸਾਨੂੰ ਪਈ।
ਟਾਈਮ ਸਰ ਕਿੰਨੇ ਕੁ ਵਜੇ ਜੀ?
ਹਾਂਜੀ, ਬਟ ਉੱਥੇ ਜਦ ਅਸੀਂ ਅੱਗੇ ਗਏ, ਉਹ ਗੱਡੀਆਂ ਤਾਂ ਜਿਹੜੀਆਂ ਨਿਕਲ ਰਹੀਆਂ ਸੀਗੀਆਂ ਜੀ, ਬਟ ਜਦੋਂ ਅਸੀਂ ਅੱਗੇ ਉੱਥੇ ਗਏ ਤੇ ਸਾਨੂੰ ਪਤਾ ਲੱਗਿਆ ਕਿ ਵੀ ਉੱਥੇ ਮਾਈਨਿੰਗ ਜਿਹੜੀ ਹੈ, ਜਦੋਂ ਅਸੀਂ ਕੋਲ ਜਾ ਕੇ ਦੇਖਿਆ ਕਿ ਮਾਈਨਿੰਗ ਹੋਈ ਹੋਈ ਸੀਗੀ। ਉਹ ਉੱਥੋਂ ਹਿਮਾਚਲ ਨੂੰ ਵੀ ਗੱਡੀਆਂ ਅੱਗੇ ਨਿਕਲਦੀਆਂ, ਜਿਹੜੀ ਹਿਮਾਚਲ ਤੋਂ ਦੂਜੀ ਗੱਡੀਆਂ ਆਉਂਦੀਆਂ ਹੈਗੀਆਂ।
ਤੇ ਸਰ, ਮਸ਼ੀਨ ਮਸ਼ੂਨ ਵੀ ਪਕੜੀ ਹੈ ਇੱਥੇ?
ਬਟ ਉਹ ਹਾਂਜੀ?
ਮਸ਼ੀਨ ਮਸ਼ੂਨ ਵੀ?
ਨਹੀਂ, ਮਸ਼ੀਨ ਨਹੀਂ ਪਕੜੀ ਜੀ ਉੱਥੇ।
ਏਰੀਆ ਪਹਾੜੀ ਸੀ ਕਿ ਸੁਆਂ ਦਾ ਸੀ ਜੀ?
ਇਹ ਪਹਾੜੀ ਏਰੀਆ ਸੀਗਾ ਜੀ। ਉਹਦੇ ਆਸ ਕੋਲੇ ਸੜਕ ਨਿਕਲਦੀ ਹੈ ਜੀ, ਕਿਉਂਕਿ ਮੈਨੂੰ ਇਸ ਏਰੀਏ ਦਾ ਹੈਗਾ, ਤਾਂ ਜਿਸ ਹਿਸਾਬ ਨਾਲ ਮੈਨੂੰ ਕੁਛ ਨਜ਼ਰ ਆਉਂਦਾ ਸੀ, ਮੈਂ ਉਸ ਪਾਸੇ ਹੀ ਚਲੇ ਜਾਂਦਾ ਸੀਗਾ। ਤਾਂ ਮੇਰੇ ਨਾਲ ਜਿਹੜੇ ਜਵਾਨ ਸੀਗੇ, ਉਹ ਕੋਲੇ ਜਾ ਕੇ ਮੈਨੂੰ ਉਸ ਏਰੀਏ ਦੇ ਵਾਕਫ, ਮਤਲਬ ਇੱਕ ਏਰੀਏ ਦਾ ਵਾਕਫ ਵੀ ਹੋਣਾ ਜ਼ਰੂਰੀ ਹੈਗਾ ਜੀ। ਤੇ ਜਿਹੜਾ ਕਿ ਵੀ ਮਾਈਨਿੰਗ ਐਂਡ ਕੋਈ ਵੀ ਜਿਹੜੀ ਅਪਰਾਧਿਕ ਗਤੀਵਿਧੀਆਂ ਹੈਗੀਆਂ ਜੀ, ਕਿਉਂਕਿ ਇਹ ਬਾਰਡਰ ਏਰੀਆ ਹੈਗਾ ਤਾਂ ਰਾਤ ਨੂੰ ਜ਼ਿਆਦਾ ਪਾਈ ਜਾਂਦੀ ਹੈਗੀ ਹੈ, ਜੋ ਮੈਨੂੰ ਸ਼ਿਕਾਇਤਾਂ ਵੀ ਆ ਰਹੀਆਂ ਹੈਗੀਆਂ ਸੀਗੀਆਂ।
ਜੀ, ਕਿੰਨੇ ਕੁ ਵਜੇ ਸਰ ਆਪਾਂ ਰਾਊਂਡ ਮਾਰਿਆ ਜਿਹੜਾ ਹੋਈ ਜੀ?
ਅਸੀਂ ਤਾਂ ਮਤਲਬ ਕੰਟੀਨਿਊ ਸ਼ਾਮ ਨੂੰ ਵੀ ਹੋ ਜਾਂਦਾ ਜੀ ਸਾਡਾ, ਰਾਤ ਨੂੰ ਵੀ ਜੀ। ਸਾਡਾ ਲਗਭਗ ਲਗਭਗ 8 ਕੁ ਵਜੇ ਦੇ, ਹਾਂਜੀ, ਆਸ-ਪਾਸ ਦੀ ਉਹ।
ਇਹ ਸਰ ਮਾਮਲਾ ਜਿਹੜਾ ਸਿੱਧਾ police ਨੇ ਦਰਜ ਕਰਤਾ ਜਾਂ ਮਾਈਨਿੰਗ ਕੀ ਕੌਣ ਅਫਸਰ ਹੈ ਜੀ ਮਾਈਨਿੰਗ ਡਿਪਾਰਟਮੈਂਟ?
ਨਹੀਂ ਨਹੀਂ, ਮਾਈਨਿੰਗ ਡਿਪਾਰਟਮੈਂਟ ਥਰੂ ਜੀ। ਮਾਈਨਿੰਗ ਡਿਪਾਰਟਮੈਂਟ ਦੇ ਜੇਈ ਆਏ ਸੀਗੇ ਜੀ।
ਕੀ ਨਾਮ ਜੀ ਉਹਨਾਂ ਦਾ, ਮੈਂਸ਼ਨ ਕਰ ਦਿਓ।
ਨਾਮ ਮੈਂ ਤੁਹਾਨੂੰ ਦੱਸ ਦੇਣਾ ਹੈਗਾ ਜੀ। ਇਸ ਦੇ ਵਿੱਚ ਹਾਲੇ ਨਾਮ ਸੌਰੀ ਮੈਂਸ਼ਨ ਨਹੀਂ ਹੈਗਾ ਜੀ, ਮੈਂ ਤੁਹਾਨੂੰ ਦੱਸ ਦੇਣਾ ਇਹਦੇ ਵਿੱਚ ਜੀ। ਹਾਂਜੀ।
ਸਰ, ਪਿਛਲੇ ਦਿਨੀ ਜਿੱਦਾਂ ਸੁਪਰੀਮ ਕੋਰਟ ਵੱਲੋਂ
ਐਕਚੁਅਲੀ ਕੀ ਹੈ ਕਿ ਵੀ ਇਸ ਦੇ ਵਿੱਚ ਦੇਖਿਆ ਗਿਆ ਸੀ ਕਿ ਕੱਲ੍ਹ ਉਹ ਵੀ ਆਏ ਹੋਏ ਸੀਗੇ ਜੀ, ਆਪਣੇ ਹਾਈ ਕੋਰਟ ਵੱਲੋਂ ਵੀ ਜਿਹੜੇ ਉੱਥੇ ਅਪਾਇੰਟ ਕੀਤੇ ਹੋਏ ਸੀ, ਉਹ ਵੀ ਸੀਗੇ ਜੀ, ਕੱਲ੍ਹ ਨੂੰ ਆਏ ਹੋਏ ਸੀਗੇ। ਜਿਹੜੇ ਜਿੱਥੇ ਜਿੱਥੇ ਸਾਨੂੰ ਲੱਗਦਾ ਸੀਗਾ ਜੀ ਕਿ ਵੀ ਦਿਨੇ ਅਸੀਂ ਘੁੰਮ ਰਹੇ ਹੈਗੇ ਆ ਜੀ ਅਤੇ ਰਾਤ ਨੂੰ ਵੀ, ਕਿਉਂਕਿ ਦੇਖੋ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦਾ ਵੀ ਬਹੁਤ ਜਿਹੜਾ ਵਿੱਚ ਸਾਡੇ ਇੱਕ ਰੋਲ ਹੈਗਾ ਇਸ ਨੂੰ ਠੱਲ੍ਹ ਪਾਉਣ ਵਾਸਤੇ ਜੀ। ਤਾਂ ਉਹ ਉਸ 'ਤੇ ਅਸੀਂ ਦੇਖ ਕੇ ਕਿ ਵੀ ਕਈ ਵਾਰੀ ਐਂ ਕਿ ਵੀ ਕੋਈ ਕਰਕੇ ਚਲਾ ਗਿਆ ਬਟ ਉੱਥੇ ਲੀਹ ਪਈ ਹੋਈ ਹੈਗੀ ਹੈ, ਉਸ ਚੀਜ਼ ਨੂੰ ਦੇਖ ਕੇ ਤਾਂ ਸਾਨੂੰ ਉਹ ਐਕਸ਼ਨ ਲੈਣਾ ਪੈਂਦਾ ਹੈਗਾ ਜੀ।
ਨਿਸ਼ਾਨਦੇਹੀ।
ਯੈਸ। ਹਾਲੇ ਅਸੀਂ ਉੱਥੇ ਦੇਖ ਰਹੇ ਹੈਗੇ ਆ ਜੀ, ਉੱਥੇ ਆਸ-ਪਾਸ ਕੈਮਰੇ ਵੀ ਹੈਗੇ ਵੈਸੇ ਤਾਂ ਜੀ। ਕੈਮਰੇ ਇਨ ਦਾ ਸੈਂਸ ਜਿਵੇਂ ਉੱਥੇ ਉਹ ਕੰਡਾ ਹੈਗਾ ਜੀ, ਉੱਥੇ ਕੈਮਰੇ ਵਗੈਰਾ ਉਹ ਵੀ ਅਸੀਂ ਆਈਡੈਂਟੀਫਾਈ ਕਰ ਰਹੇ ਹੈਗੇ ਆ ਜੀ।
ਠੀਕ ਹੈ ਜੀ।
ਜੀ।